ਭਾਈ ਨੂੰ ਵੀ ਦਿਓ ਨਾ ਹਾਰ ਇੱਕ ਅੱਧਾ, ਭਾਈ ਪਾਏ।
ਸੁਮਿਤ, ਤੂੰ ਕੀ ਬਣਿਆ ਜ਼ਿਲ੍ਹੇ ਦਾ? ਹਾਂਜੀ। ਤੇ ਤੂੰ ਵੀ ਆ ਗਿਆ।
ਇਹਨੂੰ ਕਿਹੜੀ ਯੂਨੀਅਨ ਦਾ ਬਣਾਉਣਾ? ਮੈਂ ਕਿਹੜੀ ਯੂਨੀਅਨ ਦਾ ਬਣਾਉਣਾ?
ਹਾਂਜੀ ਸਰ, ਕੀ ਪ੍ਰੋਗਰਾਮ ਕੀਤਾ ਜਾ ਰਿਹਾ, ਜਿਹੜੇ ਹਾਰ ਪਾਏ ਜਾ ਰਹੇ ਨੇ ਵਰਕਰਾਂ ਦੇ ਗਲਾਂ 'ਚ?
ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਪੰਜਾਬ ਦੇ ਰਿੰਕੂ ਜੀ ਜਿਹੜੇ ਸੋਸ਼ਲ ਮੀਡੀਆ ਦੇ ਇੰਚਾਰਜ ਔਰ ਰਾਜਾ ਵੜਿੰਗ ਜੀ, ਮੇਰੇ ਹਲਕੇ ਦੇ ਵਿੱਚੋਂ ਸੁਮਨ ਸਿੰਘ ਜੀ ਔਰ ਅਵੀ ਜੀ, ਅਵੀ ਨੂੰ ਬਣਾਇਆ ਸਾਡੇ ਹਲਕੇ ਦਾ ਸੋਸ਼ਲ ਮੀਡੀਆ ਦਾ ਇੰਚਾਰਜ ਔਰ ਸੁਮਨ ਜੀ ਨੂੰ ਬਣਾਇਆ ਸਾਡੇ ਡਿਸਟ੍ਰਿਕਟ ਪਠਾਨਕੋਟ ਦਾ ਸੋਸ਼ਲ ਮੀਡੀਆ ਦਾ ਇੰਚਾਰਜ। ਮੇਰੇ ਵੱਲੋਂ ਦੋਨਾਂ ਨੂੰ ਵਧਾਈ ਹੈ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ ਤੇ ਮੇਰੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਅੱਗੇ ਪ੍ਰਾਰਥਨਾ ਹੈ, ਇਹ ਦੋਨੇ ਬੱਚੇ ਮੇਰੇ ਦੋਨੇ ਛੋਟੇ ਭਰਾ ਨੇ, ਦੋਨਾਂ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਦੋਨੇ ਬੱਚੇ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿਹੜੀ ਪਾਰਟੀ ਨੇ ਇਹਨਾਂ ਨੂੰ ਅਹੁਦੇਦਾਰੀ ਦੇ ਕੇ ਨਿਵਾਜਿਆ, ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾਉਣ ਔਰ ਆਉਣ ਵਾਲੇ ਇਲੈਕਸ਼ਨ ਦੇ ਵਿੱਚ, ਲੋਕ ਸਭਾ ਦੇ ਵਿੱਚ ਪੂਰੀ ਇਮਾਨਦਾਰੀ ਦੇ ਨਾਲ ਇਹ ਆਪਣੇ ਹਲਕੇ ਦੀ ਬਾਗਡੋਰ ਸਾਂਭਣ ਸੋਸ਼ਲ ਮੀਡੀਆ ਦੀ ਔਰ ਸੁਮਨ ਜੀ ਪੂਰੇ ਜ਼ਿਲ੍ਹੇ ਦੀ ਬਾਗਡੋਰ ਸੰਭਾਲਣ ਔਰ ਸਾਡੇ ਜਿਹੜਾ ਪਾਰਲੀਮੈਂਟ ਦੇ ਐਮਪੀ ਕਾਂਗਰਸ ਪਾਰਟੀ ਦਾ ਆਉਂਦਾ ਹੈ, ਤਗੜੇ ਹੋ ਕੇ ਉਹਨਾਂ ਦਾ ਸੋਸ਼ਲ ਮੀਡੀਆ ਦੇ ਵਿੱਚ ਪੂਰਾ ਪ੍ਰਚਾਰ ਕਰਨ ਔਰ ਸਾਡਾ ਜਿਹੜਾ ਇੱਥੋਂ ਦਾ ਐਮਪੀ ਬਣ ਕੇ ਜਾਏ ਤੇ ਸਾਡੀ ਵੀ ਟੋਰ ਆਏ ਔਰ ਸਾਡੇ ਆਪਣੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਰਿੰਕੂ ਜੀ ਦੋਨਾਂ ਦਾ ਟੌਰ ਹੋਏ, ਸਾਡੇ ਦੇਸ਼ ਦਾ ਟੌਰ ਹੋਏ, ਸਾਡੀ ਕਾਂਗਰਸ ਪਾਰਟੀ ਦਾ ਟੌਰ ਹੋਏ। ਬਹੁਤ ਬਹੁਤ ਮੇਰੇ ਵੱਲੋਂ ਇਹਨਾਂ ਨੂੰ ਵਧਾਈ ਹੈ। ਜੈ ਹਿੰਦ।
ਜੀ, ਜਿਹੜੀ ਤੁਹਾਨੂੰ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਸਾਡੇ ਸਾਬਕਾ ਵਿਧਾਇਕ ਸ਼੍ਰੀ ਜੋਗਿੰਦਰਪਾਲ ਜੀ ਦਾ, ਜਿਨ੍ਹਾਂ ਦੀ ਰਹਿਣ ਬਦੌਲਤ ਅੱਜ ਆਪਾਂ ਇਸ ਜਗ੍ਹਾ ਤੇ ਪਹੁੰਚੇ ਹਾਂ ਔਰ ਸਾਰਿਆਂ ਨਾਲੋਂ ਜ਼ਿਆਦਾ ਧੰਨਵਾਦ ਸ਼੍ਰੀ ਗੁਰਤੇਜ ਸਿੰਘ ਪੰਨੂ ਜੀ ਤੇ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਆਪਾਂ ਆਪਣੇ ਹਲਕੇ ਦੀ, ਆਪਣੇ ਜ਼ਿਲ੍ਹੇ ਦੀ ਸੇਵਾ ਕਰ ਸਕੀਏ। ਉਹ ਜਿਵੇਂ ਕਿ ਇਹ ਸੋਸ਼ਲ ਮੀਡੀਆ ਦਾ ਜਿਹੜਾ ਸਾਨੂੰ ਇੰਚਾਰਜ ਲਾਇਆ ਜ਼ਿਲ੍ਹੇ ਦਾ, ਸਾਡੀ ਪਹਿਲੀ ਪ੍ਰਾਇਓਰਟੀ ਇਹ ਰਹੇਗੀ ਕਿ ਆਪਾਂ ਜਿਹੜੀ ਇਹ ਪਾਰਟੀ ਦੇ ਕੰਮ ਹੈ, ਵਰਕਰ ਹੈ, ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਹਾਈਲਾਈਟ ਕਰ ਸਕੀਏ, ਆਪਾਂ ਲੋਕਾਂ ਨੂੰ ਜਾਗਰੂਕ ਕਰਾ ਸਕੀਏ। ਜਿਹੜੀ ਰਾਹੁਲ ਗਾਂਧੀ ਦੀਆਂ ਨੀਤੀਆਂ, ਸਾਡੇ ਪੰਜਾਬ 'ਚ ਰਾਜਾ ਵੜਿੰਗ ਜੀ ਦੀਆਂ ਨੀਤੀਆਂ, ਇਹ ਜਿਹੜੀਆਂ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੀਆਂ, ਕਿਉਂਕਿ ਜ਼ਿਆਦਾਤਰ ਦੁਨੀਆ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੀ ਅਟੈਚ ਰਹਿੰਦੀ ਹੈ। ਸੋ ਸਾਡੀ ਫਸਟ ਪ੍ਰਾਇਓਰਟੀ ਹੈ ਕਿ ਆਪਾਂ ਸੋਸ਼ਲ ਮੀਡੀਆ ਨੂੰ ਇੰਨਾ ਜ਼ਿਆਦਾ ਡਿਵੈਲਪ ਕਰੀਏ ਕਿ ਲੋਕਾਂ ਤੱਕ ਇੰਨੀ ਜ਼ਿਆਦਾ ਆਪਣੀ ਜਿਹੜੇ ਇਹਨਾਂ ਦੇ ਨੇਤਾ ਜੀ ਦੇ ਚੰਗੇ ਕੰਮ ਹੈ, ਚਾਹੇ ਉਹ ਸਾਡੇ ਹਲਕੇ 'ਚ ਹੈ, ਚਾਹੇ ਉਹ ਜ਼ਿਲ੍ਹੇ 'ਚ ਹੈ, ਚਾਹੇ ਉਹ ਪੂਰੇ ਪੰਜਾਬ 'ਚ ਕਿਤੇ ਵੀ ਹੈਗੇ ਆ ਕਾਂਗਰਸ ਪਾਰਟੀ ਦੇ, ਉਹ ਲੋਕਾਂ ਤੱਕ ਪਹੁੰਚਾਉਣਾ ਸਾਡੀ ਪਹਿਲੀ ਪ੍ਰਾਇਓਰਟੀ ਹੈ, ਜ਼ਿੰਮੇਵਾਰੀ ਬਣਦੀ ਹੈ। ਔਰ ਇਸ ਤੋਂ ਇਲਾਵਾ ਆਪਾਂ ਜਿਹੜੇ ਆਉਣ ਵਾਲੇ ਆਗਾਮੀ ਚੋਣਾਂ ਆ 2024 ਦੀਆਂ ਐਮਪੀ ਇਲੈਕਸ਼ਨਸ, ਇਹਦੇ ਵਿੱਚ ਜਿਹੜੀ ਵੀ ਸਾਡੀ ਡਿਊਟੀ ਲੱਗੇਗੀ, ਜੋ ਵੀ ਸਾਡੇ ਜਿਹੜੇ ਉਮੀਦਵਾਰ ਜਾਂ ਸਾਡੇ ਜਿੰਨੇ ਵਰਕਰ ਹੈ, ਜੋ ਵੀ ਕੰਮ ਜੋ ਵੀ ਇਹ ਕਰਨਗੇ, ਉਹਨਾਂ ਨੂੰ ਆਪਾਂ ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਜਾਗਰੂਕਤਾ ਦਈਏ ਕਿ ਜਿਹੜੀ ਹੈ ਗੋਦੀ ਮੀਡੀਆ ਤੋਂ ਵੀ ਬਚਿਆ ਜਾਏ ਅਤੇ ਹਰ ਨਿਊਜ਼ ਨੂੰ, ਹਰ ਚੀਜ਼ ਨੂੰ ਮੋਲ ਤਾਲ ਕਰਕੇ ਫੇਰ ਹੀ ਉਹਦੇ 'ਤੇ ਪੂਰਾ ਯਕੀਨ ਕੀਤਾ ਜਾਵੇ। ਸੋ ਬਸ ਇਹਦੇ ਨਾਲ ਹੀ ਇਹੀ ਕਹਿਣਾ ਚਾਹਾਂਗੇ ਕਿ ਬਾਕੀ 2024 ਦੇ ਵਿੱਚ ਕਾਂਗਰਸ ਦਾ ਭਰਪੂਰ ਸਾਥ ਦਿਓ। ਧੰਨਵਾਦ।
ਹਾਂਜੀ, ਅਭੀ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਹਲਕੇ ਦੀ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਅੱਗੇ ਰਣਨੀਤੀ ਰਹੇਗੀ 2024 ਦੇ ਇਲੈਕਸ਼ਨਾਂ ਨੂੰ ਲੈ ਕੇ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਸਾਬਕਾ ਵਿਧਾਇਕ ਜੋਗਿੰਦਰ ਪਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਸਾਡੇ ਜੰਗ ਮੇਰਾ ਵੀਰ ਸੁਮਿਤ ਜਿਹੜੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਔਰ ਪੂਰੀ ਇਮਾਨਦਾਰੀ ਨਾਲ ਔਰ ਆਉਣ ਵਾਲੇ ਇਲੈਕਸ਼ਨਾਂ 'ਚ ਆਪਾਂ ਪੂਰੀ ਆਪਣੀ ਜਿੰਨੀ ਵੀ ਸਾਡੀ ਇਮਾਨਦਾਰੀ ਹੋ ਸਕੀ ਆਪਾਂ ਨਿਭਾਵਾਂਗੇ। ਔਰ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦੇ, ਸਾਡਾ ਵੱਡਾ ਵੀਰ ਰਿੰਕੂ ਸੋਸ਼ਲ ਮੀਡੀਆ ਜਿਹੜਾ ਮਾਝੇ ਦਾ ਇੰਚਾਰਜ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ। ਔਰ ਆਉਣ ਵਾਲੇ ਜਿਹੜਾ ਸਾਡਾ ਐਮਪੀ ਦਾ ਇਲੈਕਸ਼ਨਾਂ ਦੀ ਪੂਰੀ ਜੋ ਵੀ ਸਾਡੀ ਪਾਰਟੀ ਜ਼ਿੰਮੇਵਾਰੀ ਲੈ ਕੇ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ।